ਕਥਨ ਆਉਂਦਾ ਹੈ ਕਿ ਨਰੋਗੀ ਕਾਇਆ। ਜੇ ਮੈਂ ਅੱਜ ਗੱਲ ਕਰਾਂ ਕਿ ਮੈਂ ਤੁਹਾਡੇ ਵਾਂਗੂ ਬੈਠ ਨਹੀਂ ਸਕਦੀ, ਇਸ ਤਰ੍ਹਾਂ ਬੈਠ ਕੇ ਆਪਣੇ ਆਪ ਨੂੰ ਰੀੜ੍ਹ ਦੀ ਹੱਡੀ ਸਿੱਧੀ ਰੱਖ ਕੇ, ਇਹ ਇੱਕ ਨਰੋਗੀ ਕਾਇਆ ਦਾ ਸੂਚਕ ਹੈ। ਜਦੋਂ ਤੁਹਾਡੀ ਕਾਇਆ ਥਿਵ ਜਾਂਦੀ ਹੈ ਜਾਂ ਤੁਹਾਡੀ ਕਾਇਆ ਦੇ ਵਿੱਚ ਕੋਈ ਵੱਜ ਪੈ ਜਾਂਦਾ ਹੈ, ਤਾਂ ਤੁਸੀਂ ਇੱਕ ਟਰੋਮੇ ਦੇ ਵਿੱਚੋਂ ਲੰਘਦੇ ਹੋ, ਇੱਕ ਦੁੱਖ ਚੋਂ ਲੰਘਦੇ ਹੋ। ਪਰ ਮੈਨੂੰ ਲੱਗਦਾ ਹੁੰਦਾ ਹੈ ਕਿ ਸਾਰਿਆਂ ਤੋਂ ਵੱਡਾ ਦੁੱਖ ਨਾਮ ਨਾਲੋਂ ਟੁੱਟ ਜਾਣਾ ਹੁੰਦਾ ਹੈ। ਮੇਰੀ ਉਮਰ ਦੇ ਤੁਸੀਂ ਜਿਹੜੀ ਉਮਰ ਦੇ ਵਿੱਚ ਮੈਂ ਮਤਲਬ ਗ੍ਰੈਜੂਏਸ਼ਨ ਕੀਤੀ, 1986 ਦੇ ਵਿੱਚ ਭੋਲਾ ਸਿੰਘ ਜੀ ਮੈਂ ਗ੍ਰੈਜੂਏਸ਼ਨ ਕੀਤੀ ਵੀਰ ਜੀ, ਤੇ ਸਾਡੇ ਟਾਈਮ ਤੇ ਇੰਨੇ ਪ੍ਰੈਸ਼ਰ ਨਹੀਂ ਸੀ ਹੁੰਦੇ ਜਿੰਨੇ ਤੁਹਾਨੂੰ ਨੇ, ਸਾਡੇ ਹੋਰ ਤਰ੍ਹਾਂ ਦੇ ਪ੍ਰੈਸ਼ਰ ਹੁੰਦੇ ਸੀਗੇ। ਤਾਂ ਮੇਰੇ ਕੋਲੇ 1.5 ਮਹੀਨੇ ਦਾ ਟਾਈਮ ਸੀਗਾ ਕਿ ਅਗਲੇ ਦਾਖਲੇ ਹੁਣ 1.5 ਮਹੀਨੇ ਬਾਅਦ ਐਡਵਰਟਾਈਜ਼ਮੈਂਟਸ ਆਉਣਗੀਆਂ, ਦਾਖਲੇ ਹੋਣਗੇ। ਤੇ ਦਾਦਾ ਜੀ ਨੇ ਮੈਨੂੰ ਕਿਹਾ ਕਿ ਬੜੇ ਪਿਆਰ ਨਾਲ ਉਹ ਇੱਕ ਸ਼ਬਦ ਕਹਿੰਦੇ ਹੁੰਦੇ ਸੀ, "ਗੁੱਡਿਆ, ਗੁੱਡਿਆ, ਫਿਰ ਤੂੰ ਐਂ ਕਰ, ਨਿਤਨੇਮ ਦਾ ਧਾਰਨੀ ਹੋ ਜਾ।" ਹਾਂ ਬਾਪੂ ਜੀ, ਕਰ ਲੈਂਦੀ ਹਾਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਯਕੀਨ ਮੰਨਿਓ, ਢੀਚਕ ਢੀਚਕ ਕਰਕੇ ਮੈਂ ਪਾਠ ਕਰਦੀ ਸੀ। ਤੇ ਉਹ ਕਹਿੰਦੇ ਹੁੰਦੇ ਸੀ, "ਕੋਈ ਗੱਲ ਨਹੀਂ, ਬਸ ਤੂੰ ਕਰ, ਜਿਵੇਂ ਮਰਜ਼ੀ ਕਰ, ਜਿਵੇਂ ਤੇਰਾ ਮਨ ਖੁਸ਼ ਹੁੰਦਾ ਤੂੰ ਕਰ।" ਹੌਲੀ ਹੌਲੀ ਇਹ ਰਾਹ ਮੋਕਲਾ ਹੁੰਦਾ ਗਿਆ ਮੇਰੇ ਲਈ। ਤੇ ਉਸ ਰਾਹ ਦੇ ਵਿੱਚ ਮੈਨੂੰ ਮੇਰੇ ਦਾਦਾ ਜੀ ਨੇ ਸੈਂਚੀਆਂ ਦਿੱਤੀਆਂ। ਅੱਜ ਕਈ ਲੋਕ ਕਹਿ ਦਿੰਦੇ ਨੇ ਕਿ ਜੀ ਸਾਡੀ ਜ਼ਿੰਦਗੀ ਬਦਲ ਗਈ, ਅਸੀਂ 20 ਕਿਲੋ ਦਾ ਭਾਰ ਲੈ ਕੇ ਕੈਨੇਡਾ, ਅਮਰੀਕਾ ਦੀ ਜਾਂ ਕਿਸੇ ਆਸਟ੍ਰੇਲੀਆ, ਨਿਊਜ਼ੀਲੈਂਡ ਦੀ ਧਰਤੀ ਤੇ ਉੱਤਰ ਗਏ। ਤੇ ਮੈਂ ਕਹਿੰਦੀ ਹੁੰਦੀ ਆ ਕਿ ਮੈਨੂੰ ਉਹ ਚਾਰ ਸੈਂਚੀਆਂ ਜਦੋਂ ਮੇਰੇ ਵਿਆਹ ਵਾਲੀ ਕਾਰ ਦੇ ਵਿੱਚ ਮੈਂ ਰੱਖੀਆਂ ਤਾਂ ਮੇਰੀ ਜ਼ਿੰਦਗੀ ਬਦਲ ਗਈ। ਉੱਥੇ ਮੇਰੇ ਗੁਰੂ ਜੀ ਨੇ, ਮੇਰੇ ਤਾਇਆ ਜੀ ਨੇ ਮੈਨੂੰ ਇੱਕ ਸਿੱਖ ਮੱਤ ਦਿੱਤੀ ਕਿ ਸਹੁਰੇ ਘਰ ਜਾ ਕੇ ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ, ਜ਼ਰੂਰੀ ਨਹੀਂ ਵੀ ਤੁਸੀਂ ਗੁਟਕਾ ਲੈ ਕੇ ਪਾਠ ਕਰਨ ਬੈਠੋ। ਜਾਂ ਤਾਂ ਤੁਸੀਂ ਸਾਝਰੇ ਉੱਠੋ, ਆਪਣਾ ਨਿੱਤ ਕਰਮ ਹੈ ਜਿਹੜਾ ਸਾਰਿਆਂ ਦੇ ਉੱਠਣ ਤੋਂ ਪਹਿਲਾਂ ਕਰ ਲਓ, ਤੇ ਜੇ ਤੁਸੀਂ ਸਾਰਿਆਂ ਦੇ ਉੱਠੇ ਤੋਂ ਕਰੋਗੇ ਨਿੱਤ ਕਰਮ, ਫਿਰ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਵੀ ਭਗੌੜੇ ਹੋਵੋਗੇ ਤੇ ਦੂਜਿਆਂ ਦੀ ਆਲੋਚਨਾ ਦਾ ਪਾਤਰ ਵੀ ਬਣੋਗੇ।
ਤਾਂ ਉਹਨਾਂ ਨੇ ਮੈਨੂੰ ਇੱਕ ਹੋਰ ਗੱਲ ਕਹੀ ਕਿ ਬਾਣੀ ਨੂੰ ਕੰਠ ਕਰੋ, ਤੁਰਦੇ ਫਿਰਦੇ ਕੰਮ ਕਰਦੇ ਤੁਸੀਂ ਬਾਣੀ ਪੜ੍ਹੋ। ਫਿਰ ਉਹਨਾਂ ਨੇ ਇੱਕ ਹੋਰ ਗੱਲ ਕੀਤੀ ਕਿ ਮੈਂ ਨਹੀਂ ਕਹਿੰਦਾ ਕਿ ਤੂੰ ਹਰ ਮੰਨ ਲਓ ਵੇਲੇ ਪਾਠ ਕਰ ਜਾਂ ਤੂੰ ਉਹ ਕਰ, ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਤੈਨੂੰ ਜ਼ਬਾਨੀ ਕੰਠ ਹੋਣਾ ਚਾਹੀਦਾ। ਜਪਜੀ ਸਾਹਿਬ ਨਾਲ ਦਿਨ ਦੀ ਸ਼ੁਰੂਆਤ ਕਰੋ ਤੇ ਰਹਿਰਾਸ ਸਾਹਿਬ ਨਾਲ ਆਪਣੇ ਦਿਨ ਦੀ ਸਮਾਪਤੀ ਕਰਕੇ ਕੀਰਤਨ ਸੋਹਲਾ ਪੜ੍ਹੋ। ਜੇ ਤੁਸੀਂ ਇਹ ਬਾਣੀ ਨਾਲ ਵੀ ਜੁੜ ਕੇ ਰਹਿੰਦੇ ਹੋ, ਤੁਹਾਡਾ ਪੱਲਾ ਨਹੀਂ ਛੁੱਟਦਾ, ਤੁਹਾਡਾ ਲੜ ਨਹੀਂ ਛੁੱਟਦਾ। ਜਿਵੇਂ ਅਸੀਂ ਮਾਵਾਂ ਆਪਦੇ ਬੱਚਿਆਂ ਨੂੰ ਸਿੱਖਿਆ ਦਿੰਦੇ ਆ, ਜਦੋਂ ਮੇਰਾ ਬੇਟਾ ਛੋਟਾ ਸੀ, ਮੈਂ ਵੀ ਉਹਨੂੰ ਇਹੀ ਸਿੱਖਿਆ ਦਿੰਦੀ ਸੀ। ਛੋਟਾ ਜਿਹਾ ਸੀ ਜਦੋਂ ਚੌਥੀ ਦੇ ਵਿੱਚ ਹੋਸਟਲ ਦੇ ਵਿੱਚ ਚਲਾ ਗਿਆ ਤੇ ਵਾਲ ਬੜੇ ਭਾਰੇ ਸੀ, ਘੁੰਗਰਾਲੇ ਵਾਲ ਹੁੰਦਾ ਜਿਹਦੇ ਹੈਗੇ ਨੇ ਉਹਨਾਂ ਨੂੰ ਪਤਾ ਹੋਊ ਵੀ ਕੀ ਹਾਲ ਹੁੰਦਾ ਕੇਸੀ ਨਹਾ ਕੇ। ਤਾਂ ਉਹ ਜਦੋਂ ਛੁੱਟੀ ਆਇਆ ਘਰੇ, ਮੈਂ ਨਾ ਜੀ ਉਹਨੂੰ ਕਿਹਾ ਕਿ ਜੇ ਤੈਨੂੰ ਭਾਈ ਔਖੇ ਲੱਗਦੇ ਆ ਸੰਭਾਲਣੇ ਤਾਂ ਕਟਾ ਦੇ। ਅੱਖਾਂ 'ਚ ਮੇਰੇ ਹੰਝੂ ਆ ਗਏ ਵੀ ਜਦੋਂ ਤੈਨੂੰ ਸੋਝੀ ਆਊਗੀ ਫਿਰ ਤੂੰ ਰੱਖ ਲਈ। ਪਤਾ ਨਹੀਂ ਉਸ ਬੱਚੇ ਦੇ ਮਨ ਦੇ ਵਿੱਚ ਮੇਰੇ ਹੰਝੂਆਂ ਨੇ ਅਸਰ ਕੀਤਾ ਜਾਂ ਦਸ਼ਮੇਸ਼ ਪਿਤਾ ਨੇ ਕੋਈ ਰਹਿਮ ਕੀਤਾ। ਮੈਂ ਜਦੋਂ ਉਹਨੂੰ ਗੱਲ ਕਹਿ ਰਹੀ ਸੀ ਕਿ ਬੇਟੇ, ਮੇਰੇ ਨਾ ਨਾਨੀ ਜੀ ਕਹਿੰਦੇ ਹੁੰਦੇ ਸੀ ਵੀ ਕੇਸ ਨਾ ਗੁਰੂ ਦੀ ਮੋਹਰ ਨੇ, ਜੇ ਤੁਸੀਂ ਕੁੱਪੀ ਨਰਕ 'ਚ ਵੀ ਬੈਠੇ ਹੋ ਨਾ, ਤੁਹਾਡੇ ਕੇਸ ਰੱਖੇ ਹੋਏ ਨੇ, ਗੁਰੂ ਤੁਹਾਨੂੰ ਕੇਸਾਂ ਤੋਂ ਫੜ ਕੇ ਕੱਢ ਲੂਗਾ। ਅੱਜ ਵੀ ਉਹ ਬੱਚਾ ਕੇਸਾਧਾਰੀ ਹੈ, ਮਤਲਬ ਉਹਨੇ ਵਾਲਾਂ ਨੂੰ ਕੈਂਚੀ ਨਹੀਂ ਲਵਾਈ। ਕਿਤੇ ਬਹੁਤ ਬਿਖਮ ਹਾਲਾਤਾਂ ਦੇ ਵਿੱਚ ਉਹਦੇ ਮਨ 'ਚ ਆਇਆ ਕਿ ਮੈਂ ਵਾਲ ਕਟਾ ਲਾਂ। ਸਵੇਰੇ ਉੱਠ ਕੇ ਮੈਨੂੰ ਕਹਿੰਦਾ, ਮੰਮਾ, ਮੈਨੂੰ ਨਾ ਦਸ਼ਮੇਸ਼ ਪਿਤਾ ਜੀ ਘੋੜੇ ਤੇ ਦਿਸੇ। ਤੇ ਮੇਰੇ ਲਈ ਉਹ ਹੈਰਾਨੀ ਦੀ ਗੱਲ ਸੀ। ਕਹਿੰਦਾ, ਮਤਲਬ ਮੇਰੇ ਮਨ ਦੇ ਵਿੱਚ ਕਿਤੇ ਹਲਕਾ ਜਿਹਾ ਵਾਲ ਜਿੰਨਾ ਖਿਆਲ ਆਇਆ ਸੀ ਕਿ ਮੈਂ ਔਖਾ ਹੁਣ, ਮੈਨੂੰ ਮੇਰਾ ਜ਼ਖਮ ਨਹੀਂ ਮੇਰੇ ਠੀਕ ਹੋਣਗੇ, ਤਾਂ ਮੈਂ ਮੰਨ ਲਓ ਇੱਕ ਵਾਰੀ ਕਰ ਲਾਂ। ਪਰ ਉਹ ਮਤਲਬ ਮਨ ਦੀ ਖੇਡ ਕਹਿ ਲਓ ਜਾਂ ਦਸ਼ਮੇਸ਼ ਪਿਤਾ ਦੀ ਖੇਡ ਕਹਿ ਲਓ ਕਿ ਉਹ ਅੱਜ ਕੇਸਾਧਾਰੀ ਆ, ਉਹਨੇ ਮਤਲਬ ਵਾਲਾਂ ਨੂੰ ਕਦੇ ਕੈਂਚੀ ਨਹੀਂ ਲਾਈ। ਜਦੋਂ ਅਸੀਂ ਗੱਲ ਕਰਦੇ ਹਾਂ ਕਿ ਤਪੋ ਰਾਜ ਰਾਜੋ ਨਰਕ, ਗੁਰੂ ਨਾਨਕ ਪਾਤਸ਼ਾਹ ਜਿਹੜੇ ਦਰਵਾਜ਼ੇ ਖੋਲ੍ਹਦੇ ਨੇ ਨਾ ਦੁਨਿਆਵੀ ਮਾਇਆ ਦੇ, ਫਿਰ ਅਸੀਂ ਉਹਦੇ 'ਚ ਉਲਝ ਜਾਂਦੇ ਹਾਂ। ਉਹਦੇ 'ਚ ਉਲਝ ਕੇ ਫਿਰ ਅਸੀਂ ਰਾਜ ਧਰਮ ਤੋਂ ਡਿੱਗਦੇ ਹਾਂ। ਅਸੀਂ ਆਪਣੇ ਧਰਮ ਦੀ ਪਾਲਣਾ ਕਰਨੀ ਛੱਡ ਜਾਂਦੇ ਹਾਂ, ਫਿਰ ਅਸੀਂ ਨਰਕਾਂ ਨੂੰ ਜਾਂਦੇ ਹਾਂ।
ਅੱਜ ਜਿਹੜਾ ਮਾਹੌਲ ਹੈ, ਉਹ ਕੁੰਭ ਦੇ ਮੇਲੇ ਦਾ ਚੱਲ ਰਿਹਾ ਹੈ। ਤੁਸੀਂ ਵੀ ਖਬਰਾਂ ਪੜ੍ਹ ਰਹੇ ਹੋਵੋਗੇ, ਮੈਂ ਵੀ ਖਬਰਾਂ ਪੜ੍ਹਦੀ ਹਾਂ। ਹਰੇਕ ਬੰਦਾ ਸੋਚ ਰਿਹਾ ਮੈਂ ਟੁੱਭੀ ਲਾਉਣ ਜਾਵਾਂ, ਵੱਡੇ ਵੱਡੇ ਲੋਕ ਜਾ ਰਹੇ ਨੇ, ਵਿੱਚੇ ਅਸੀਂ ਵੀ ਜਾ ਰਹੇ ਹਾਂ, ਹਨਾ। ਪਿੰਡ ਦਾਨ ਦੀ ਪਰੰਪਰਾ ਹੈ, ਇਹ ਵੀ ਇੱਕ ਖੇਡਾ ਹੈ। ਆਪਦੇ ਜਿਉਂਦੇ ਜੀ ਬਹੁਤ ਸਾਰੇ ਲੋਕ ਆਪਦਾ ਇਹ ਅਰਪਣ ਕਰ ਦਿੰਦੇ ਆ। ਆਪਣੇ ਵਿੱਚ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਆਪਣਾ ਸਹਿਜ ਪਾਠ ਆਪ ਕਰਕੇ ਆਪਦੀਆਂ ਗਲਤੀਆਂ ਦੀ ਆਪ ਮਾਫੀ ਮੰਗਦੇ ਆ। ਮੈਂ ਅੱਖਾਂ ਨਾਲ ਦੇਖੇ ਹੋਏ। ਮੈਨੂੰ ਕੋਈ ਬਹੁਤ ਇਦਾਂ ਹੀ ਕਿਸੇ ਮੇਰੀ ਭੈਣ ਵੀ ਹੈ, ਮੇਰੀ ਸਹੇਲੀ ਵੀ ਹੈ, ਮੇਰੀ ਨਨਾਣ ਵੀ ਹੈ। ਅਸੀਂ ਮਤਲਬ ਦੂਰੋਂ ਨੇੜਿਓਂ, ਬਾਅਦ ਚ ਪਤਾ ਲੱਗਿਆ ਵੀ ਉਹ ਮੇਰੀ ਨਨਾਣ ਵੀ ਬਣ ਗਈ, ਹਨਾ। ਅਸੀਂ ਉਹਨਾਂ ਦੇ ਘਰੇ ਕਿਤੇ ਰਾਤ ਰੁਕੇ ਹੋਏ ਸੀ ਤੇ ਉੱਥੇ ਇੱਕ ਬ੍ਰਹਮ ਗਿਆਨੀ ਜੀ ਪਹੁੰਚੇ ਹੋਏ ਸੀ, ਉਹ ਗੱਲਾਂ ਕਰ ਰਹੇ ਸੀ। ਤਾਂ ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੇ ਇੱਕ ਸਵਾਲ ਮੈਨੂੰ ਕੀਤਾ, ਕਿਉਂਕਿ ਮੇਰੀ ਆਦਤ ਹੈ, ਮੈਂ ਬਹੁਤ ਵੋਕਲ ਹਾਂ। ਕਈ ਵਾਰੀ ਮੈਂ ਪੁੱਠੇ ਸਿੱਧੇ ਸਵਾਲ ਕਰ ਲੈਂਦੀ ਹੁੰਦੀ ਹਾਂ ਤੇ ਉਹ ਮੇਰੇ ਲਈ ਮੁਸੀਬਤ ਬਣ ਜਾਂਦੇ ਆ। ਕੋਈ ਏਦਾਂ ਦੀਆਂ ਗੱਲਾਂ ਚੱਲ ਰਹੀਆਂ ਸੀ ਤੇ ਉਹਨਾਂ ਨੇ ਮੈਨੂੰ ਇੱਕੋ ਸਵਾਲ ਕੀਤਾ ਕਿ ਬੀਬਾ, ਜਿਹੜੀਆਂ ਤੂੰ ਗਲਤੀਆਂ ਕੀਤੀਆਂ, ਇੱਕ ਗ੍ਰੰਥੀ ਸਿੰਘ ਤੇਰੀਆਂ ਮਾਫੀਆਂ ਕਿਵੇਂ ਮੰਗ ਲੂਗਾ? ਤੇਰੇ ਘਰ ਦੇ ਤਾਂ ਪਾਠ ਰਖਾ ਕੇ ਕੋਈ ਉੱਥੇ ਹੋਊ, ਕੋਈ ਉੱਥੇ ਹੋਊ, ਕੋਈ ਉੱਥੇ ਹੋਊ। ਬਾਬਾ ਜੀ ਪਾਠ ਚਾਹੇ ਗੁਣਗੁਣ ਕਰਕੇ ਪੜ੍ਹਨ, ਚਾਹੇ ਕਿਸੇ ਨੂੰ ਸੁਣਾ ਕੇ ਪੜ੍ਹਨ, ਤੈਨੂੰ ਕੀ ਲਾਭ ਹੋਇਆ ਉਹਦਾ? ਗਲਤੀਆਂ ਤਾਂ ਤੂੰ ਕੀਤੀਆਂ ਨੇ। ਤੇਰੀਆਂ ਗਲਤੀਆਂ ਉਸ ਬੰਦੇ ਨੂੰ ਪਹਿਲੀ ਗੱਲ ਤਾਂ ਪਤਾ ਹੀ ਨਹੀਂ ਕਿ ਤੂੰ ਕੀ ਗਲਤੀਆਂ ਕੀਤੀਆਂ ਨੇ। ਦੂਜੀ ਗੱਲ, ਉਹ ਤੇਰਾ ਜਾਮਨ ਕਿਵੇਂ ਬਣੂਗਾ? ਤੂੰ ਤਾਂ ਆਪਣੇ ਗੁਰੂ ਤੋਂ ਬੇਮੁਖ ਹੋ ਗਿਆ ਫਿਰ। ਗੁਰਬਾਣੀ ਕਹਿੰਦੀ ਹੈ ਨਾ, ਜਿਨ੍ਹਾਂ ਗੋਪਿਆ ਗੁਰ ਆਪਣਾ। ਹੁਣ ਆਪਣੇ ਗੁਰੂ ਤੋਂ ਬੇਮੁਖ ਹੋਵਾਂਗੇ ਜਾਂ ਆਪਣੇ ਗੁਰੂ ਨੂੰ ਲੁਕੋ ਲਿਆ ਅਸੀਂ ਨੇ, ਆਪਣੇ ਆਪ ਨੂੰ ਸਨਮੁਖ ਨਹੀਂ ਕੀਤਾ। ਉਹਨਾਂ ਨੇ ਮੈਨੂੰ ਇੱਕ ਬਹੁਤ ਵੱਡੀ ਰਮਜ ਦਿੱਤੀ ਕਿ ਆਪਦੀਆਂ ਗਲਤੀਆਂ ਦਾ ਪਛਤਾਵਾ ਆਪ ਹੀ ਹੁੰਦਾ ਹੈ, ਦੂਜੇ ਤਾਂ ਸਾਰੇ ਅਡੰਬਰ ਨੇ। ਸਾਡੇ ਸਿੱਖ ਧਰਮ ਦੇ ਵਿੱਚ ਵੀ ਦੋ ਅਖਾੜੇ ਨੇ, ਇੱਕ ਨਿਰਮਲੇ ਸੰਤਾਂ ਦਾ, ਇੱਕ ਉਦਾਸੀਨ ਸੰਤਾਂ ਦਾ ਵੱਡਾ ਅਖਾੜਾ। ਜਦੋਂ ਕੁੰਭ ਦਾ ਮੇਲਾ ਭਰਦਾ ਸੀ, ਇਹਨਾਂ ਨੂੰ ਕੋਈ ਥਾਂ ਨਹੀਂ ਸੀ ਮਿਲਦੀ। ਜਿਹੜੇ ਮਹੂਰਤ ਹੁੰਦੇ ਸੀ ਜਾਂ ਜਿਹੜੇ ਇਸ਼ਨਾਨ ਹੁੰਦੇ ਸੀ, ਉਹਦੇ ਵਿੱਚ ਕੋਈ ਥਾਂ ਨਹੀਂ ਸੀ ਮਿਲਦੀ।
ਜਦੋਂ ਮੈਂ ਰਾਜ ਦੀ ਗੱਲ ਕਰਦੀ ਹਾਂ, ਰਾਜ ਬਿਨਾ ਧਰਮ ਨਾ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਇਹ ਪੈਰਲਲ ਚੱਲਦੀਆਂ ਦੋਨੇ ਸ਼ਕਤੀਆਂ। ਇਸੇ ਕਰਕੇ ਸਾਡੇ ਅਕਾਲ ਤਖਤ ਦੇ ਸਾਹਮਣੇ ਮੀਰੀ ਤੇ ਪੀਰੀ ਦਾ ਦੋ ਨਿਸ਼ਾਨ ਸਾਹਿਬ ਨੇ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਪਰੰਤੂ ਇਹਨਾਂ ਦੇ ਰੁਤਬੇ ਵੱਖਰੇ ਵੱਖਰੇ ਨੇ। ਧਰਮ ਨੇ ਆਪਣਾ ਕੰਮ ਕਰਨਾ ਹੈ, ਰਾਜ ਨੇ ਆਪਣਾ ਕੰਮ ਕਰਨਾ ਹੈ। ਜਦੋਂ ਕਈ ਵਾਰੀ ਵੀਰ ਜੀ ਕਹਿੰਦੇ ਹੁੰਦੇ ਨੇ, ਨਹੀਂ ਤੁਸੀਂ ਵੱਡੇ ਹੋ, ਧਰਮ ਹਮੇਸ਼ਾ ਵੱਡਾ ਹੁੰਦਾ ਹੈ, ਰਾਜ ਉਹਦੀ ਛਤਰ ਛਾਇਆ ਦੇ ਵਿੱਚ ਹੁੰਦਾ ਹੈ। ਪਰ ਛਤਰ ਛਾਇਆ ਜਦੋਂ ਰਾਜੇ ਦੀ ਹੁੰਦੀ ਹੈ, ਉਦੋਂ ਧਰਮ ਨੂੰ ਬਹੁਤ ਵੱਡੀ ਸਰਪ੍ਰਸਤੀ ਮਿਲਦੀ ਹੈ। ਪਰੰਤੂ ਜਦੋਂ ਅਸੀਂ ਫਿਰ ਉੱਥੇ ਹੀ ਆਉਂਦੇ ਆ ਕਿ ਤਪੋ ਰਾਜ ਰਾਜੋ ਨਰਕ। ਧਰਮ ਤੁਹਾਨੂੰ ਅੰਦਰੋਂ ਕੋਮਲ ਕਰ ਦਿੰਦਾ ਹੈ, ਤੁਹਾਡੇ ਅੰਦਰੋਂ ਦਵੈਤ ਖਤਮ ਕਰ ਦਿੰਦਾ ਹੈ, ਤੁਹਾਡੇ ਅੰਦਰੋਂ ਮੈਲ ਧੋ ਦਿੰਦਾ ਹੈ। ਜਿੰਨਾ ਚਿਰ ਉਹ ਮੈਲ ਨਹੀਂ ਧੋਤੀ ਜਾਂਦੀ, ਓਨਾ ਚਿਰ ਫਿਰ ਤੁਹਾਨੂੰ ਜਦੋਂ ਰਾਜ ਮਿਲਦਾ ਹੈ, ਫਿਰ ਤੁਹਾਡੇ ਸਿਰ ਚੜ੍ਹ ਕੇ ਬੋਲਦਾ ਹੈ। ਫਿਰ ਜਿਹੜੀ ਵੀ ਕੁਰਸੀ ਤੇ ਤੁਸੀਂ ਬਹਿੰਦੇ ਹੋ, ਉਹਦੇ ਤੋਂ ਤੁਹਾਡੇ ਪੈਰ ਚੱਕੇ ਜਾਂਦੇ ਨੇ। ਜਦੋਂ ਕਿਸੇ ਬੰਦੇ ਦੇ ਪੈਰ ਚੱਕੇ ਜਾਣ, ਤਾਂ ਫਿਰ ਉਹਦੀ ਉਲਟਬਾਜ਼ੀ ਲੱਗ ਜਾਂਦੀ ਹੈ, ਕਦੇ ਧੌਣ ਟੁੱਟ ਜਾਂਦੀ ਹੈ, ਕਦੇ ਮੋਢਾ ਟੁੱਟ ਜਾਂਦਾ ਹੈ, ਤੇ ਉਹਦੇ ਪੈਰ ਨਹੀਂ ਥੱਲੇ ਲੱਗਦੇ। ਕਹਿੰਦੇ ਨਾ ਵੀ ਬੱਗੇ ਨੂੰ ਨਹਾਉਂਦਿਆਂ ਵੇਖ ਕੇ ਕਾਲੇ ਨੂੰ ਵੀ ਨਹਾਉਣ ਦਾ ਚਾਅ ਆ ਗਿਆ। ਜਦੋਂ ਉਹਨੇ ਡੁਬਕੀ ਲਾਈ, ਸਿਰ ਥੱਲੇ ਪੈਰ ਉੱਤੇ। ਇਹ ਮਤਲਬ ਸਾਡੇ ਧਰਮ ਦੀ ਤੇ ਸਾਡੇ ਰਾਜ ਦੀ ਪਰਿਭਾਸ਼ਾ ਆ।